ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਵੇਂ ਬਈ ਆਪਾਂ ਤੂੜੀ ਵਾਲੀਆਂ ਮਸ਼ੀਨਾਂ ਖੜੀਆਂ ਬਾਈ ਕੋਲੇ, ਪਿੰਡ ਭੂੰਦੜਵਾਸ ਰਤੀਏ ਤੋਂ, ਰਤੀਏ ਦੇ ਲਾਗੇ ਹੀ ਹੈ। ਤੇ ਆਜੋ ਆਪਾਂ ਬਾਈ ਨਾਲ ਕਰਦੇ ਹਾਂ ਕੀ ਰੇਟ ਆ ਮਸ਼ੀਨਾਂ ਦਾ, ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਜੀ?
ਠੀਕ ਹੈ ਜੀ। ਬਾਈ ਮਸ਼ੀਨਾਂ ਆਪਾਂ ਕਿਹੜਾ ਮਾਡਲ ਮਸ਼ੀਨ ਆ?
ਇਹ 20 ਮਾਡਲ ਬਾਈ ਜੀ, ਵਿਸ਼ਵਕਰਮਾ ਮਸ਼ੀਨ ਹੈ, ਬੰਦ ਵਾਢੀ।
ਠੀਕ ਹੈ ਬਾਈ।
ਜਿਵੇਂ ਕਿ ਚੌਪਰ ਵਾਢੀ ਹੁੰਦੇ ਵਿੱਚ, ਬੰਦ ਵਾਢੀ ਹੈ ਜੀ।
ਠੀਕ ਹੈ, ਦਿਖਾ ਦੀ ਬਾਈ। ਠੀਕ ਹੈ।
20 ਮਾਡਲ ਹੈ, ਰੇਟ ਹੈ 1,88,000। ਬਾਕੀ ਮੌਕੇ ਤੇ ਪੂਰਾ ਜਾਇਜ਼ ਕਰ ਦਾਂਗੇ ਜੀ, ਫੁੱਲ ਪੂਰਾ ਮਾਨਤਾਨ ਕਰ ਦਾਂਗੇ।
1,88,000। ਠੀਕ ਹੈ। ਤੇ ਬਾਈ ਇਹਦਾ ਕੰਮ ਕੀ, ਮਤਲਬ ਲਵੇਟਾਂ ਲਬੂਟਾਂ ਦੀ ਪੂਰੀ ਵਧੀਆ?
ਲਵੇਟ ਲਵੂਟ ਜਮਾਂ ਸਾਰੀਆਂ ਦੇ ਓਕੇ ਨੇ ਜੀ। ਤੇ ਵਿੱਚ ਵਿੱਚ ਮਸ਼ੀਨਾਂ ਦੇ ਕੱਲੇ ਲਾ ਲਓ ਬਲੇਡ ਹੀ ਬਦਲਣੇ ਪੈਣਗੇ, ਸਾਈਡ ਚੇਂਜ ਕਰਨੀ ਪਊਗੀ।
ਠੀਕ ਹੈ। ਬਲੇਡਾਂ ਦੀ ਸਾਈਡ।
ਵਿੱਚ ਮਸ਼ੀਨਾਂ ਦੇ ਕੱਲੇ ਬਲੇਡ ਪੈ ਸਕਦੇ ਨੇ। ਵੀ ਲਾ ਲਓ ਵੀ ਵੱਡਾ ਖਰਚਾ ਨਹੀਂ ਹੈਗਾ ਕਿਸੇ ਦਾ, ਵੀ ਵਰਕਸ਼ਾਪ ਤੇ ਜਾਣ ਵਾਲਾ ਕੰਮ ਨਹੀਂ ਹੈਗਾ ਵੀ ਕੋਈ 10-15 ਹਜ਼ਾਰ ਰੁਪਈਆ ਲੱਗ ਜੇ।
ਠੀਕ ਹੈ। ਬਲੇਡਾਂ ਦੇ ਮਤਲਬ ਬਲੇਡਾਂ ਦੇ ਪਾਸੇ ਬਦਲ ਕੇ ਮਸ਼ੀਨ ਚੱਲ ਪੂਗੀ।
ਹਾਂਜੀ ਹਾਂ।
ਠੀਕ ਹੈ। ਤੇ ਅੱਗੇ ਆ ਗਈ ਬਾਈ 20 ਮਾਡਲ ਜਗਜੀਤ।
20 ਮਾਡਲ ਜਗਜੀਤ ਬੰਦ ਵਾਢੀ ਜੀ। ਤੇ ਇਹ 56 ਚ ਹੀ ਆਉਂਦੀ ਹੈ ਜੀ।
ਇਹ ਕਿੰਨੇ ਇੰਚੀ ਚ ਆ ਗਈ ਬਾਈ? 56 ਇੰਚੀ ਚ ਆ ਗਈ।
ਹਾਂਜੀ।
ਤੇ ਇਹ ਬਾਈ ਆਪਾਂ ਕੀ ਕਿੰਨੇ ਦੀ ਦੇ ਦਾਂਗੇ ਆਪਾਂ ਮਸ਼ੀਨ?
ਇਹ ਰੇਟ ਆਪਾਂ ਸਾਰੀਆਂ ਮਸ਼ੀਨਾਂ ਤੇ ਰੇਟ ਲਿਖ ਕੇ ਹੀ ਰੱਖਦੇ ਹਾਂ ਜੀ, ਐ ਨਹੀਂ ਹੈਗਾ ਵੀ ਕੋਈ ਗਾਹਕ ਆਵੇ ਵੀ ਕੋਈ ਧੋਖਾ ਧੜੀ ਵੀ ਅੱਜ ਕੁਛ ਮੰਗ ਲਿਆ ਕੱਲ ਨੂੰ ਕੁਛ।
ਠੀਕ ਹੈ।
ਇਹਦਾ 1,95,000 ਰੁਪਈਆ ਰੇਟ ਹੈ ਜੀ, ਬਾਕੀ ਮੌਕੇ ਤੇ ਜਾਇਜ਼ ਹੋ ਜੂ।
95,000 ਰੇਟ ਆ, ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਹਾਂ ਆਪਣਾ।
ਤੇ ਇਹਦਾ ਬਾਈ ਇਹਦਾ ਕੀ ਮਸ਼ੀਨ ਜਮਾ ਪੂਰੀ ਵਧੀਆ ਓਕੇ ਆ?
ਹਾਂਜੀ ਹਾਂ, ਮਸ਼ੀਨਾਂ ਆਪਾਂ ਸਾਰੀਆਂ ਹੀ ਨਾ ਜੀ, ਵੀ ਅਗਲਾ ਵੀ ਮੂੰਹੋਂ ਕਰੀ ਵਡਿਆਈ ਹੁੰਦੀ ਹੈ, ਸਾਰੀਆਂ ਹੀ ਵਧੀਆ ਲਿਆਉਂਦੇ ਆ। ਪਤਾ ਕਾਰਨ ਕੀ ਹੈ ਜੀ, ਜੇ ਹੁਣ ਆਪਾਂ ਕਬਾੜ ਲਿਆਵਾਂਗੇ ਫਿਰ ਵਿਕਦਾ ਨਹੀਂ ਹੈਗਾ ਜੀ ਫਿਰ।
ਠੀਕ ਹੈ।
ਜੇ ਹੁਣ ਆਪਾਂ ਚੰਗੀ ਮਸ਼ੀਨ ਲਿਆਵਾਂਗੇ ਉਨੀ ਹੀ ਫਿਰ ਵੱਧ ਵੇਚਾਂਗੇ ਆਪਾਂ।
ਠੀਕ ਹੈ। ਇਹਦੇ ਵੀ ਬਾਈ ਬਲੇਡਾਂ ਦੇ ਪਾਸੇ ਬਦਲਦੇ ਆ?
ਹਾਂਜੀ ਹਾਂ, ਕੁਛ ਨਾ ਕੁਛ ਨਵੇਂ ਵੀ ਪੈਣਗੇ ਜੀ।
ਠੀਕ ਹੈ।
ਵੀ ਮੇਜਰ ਖਰਚਾ ਕਿਸੇ ਦਾ ਕੋਈ ਨਹੀਂ ਹੈਗਾ ਜੀ ਵੀ ਵੱਡਾ।
ਉਹਦਾ ਚਲੋ ਮਾੜਾ ਮੋਟਾ ਰਿਪੇਅਰ ਦਾ ਹੋ ਜਾਣਾ। ਲਵੇਟਾਂ ਲਬੂਟਾਂ ਦੀ ਮਸ਼ੀਨ ਕਿਵੇਂ ਆ ਇਹ?
ਲਵੇਟਾਂ ਦੀਆਂ ਸਾਰੀਆਂ ਓਕੇ ਨੇ ਜੀ, ਸਾਰੀਆਂ ਟੋਟਲ।
ਠੀਕ ਹੈ।
ਹਾਂਜੀ ਹਾਂ।
ਇਹ ਕਿਹੜਾ ਮਾਡਲ ਆ ਗਈ? 20?
ਇਹ 20 ਮਾਡਲ ਹੈ ਜੀ।
ਠੀਕ ਹੈ।
ਤੇ ਪਿੱਛੇ ਆ ਗਈ
ਰੰਗ ਰੂਪ ਦੀ ਬਾਈ ਮਸ਼ੀਨ ਪੂਰੀ ਸੋਹਣੀ ਹੈ।
ਹਾਂਜੀ ਹਾਂ, ਰੀਲ ਤੇ ਕੱਲੀ ਤੇ ਰੰਗ ਹੋਇਆ ਜੀ। ਆਪਾਂ ਝੂਠ ਨਹੀਂ ਮਾਰਦੇ, ਕਿਉਂ ਰੀਲ ਤੇ ਆ ਜਿਵੇਂ ਮਗਰਲੀ ਦਿਖਾਓ ਜੀ 18 ਮਾਡਲ, ਇਹ ਤੇ ਦੇਖੋ ਪਾਪੜੀ ਬਣ ਲਈ ਹੈ।
ਠੀਕ ਹੈ।
ਇਹ ਜਗਜੀਤਾਂ ਦੇ ਰੀਲਾਂ ਤੇ ਪਾਪੜੀ ਬਣ ਜਾਂਦੀ ਹੈ, ਇਹ ਤੇ ਕੱਲੀ ਰੀਲ ਤੇ ਹੋਇਆ 20 ਮਾਡਲ ਦੇ, ਹੋਰ ਨਹੀਂ ਕਿਤੇ ਵੀ ਹੋਇਆ।
18 ਮਾਡਲ, 1 ਲੱਖ ਤੇ ਬਾਈ ਕਹਿੰਦਾ 79,000 ਰੇਟ ਲਿਖਿਆ ਹੋਇਆ। ਤੇ ਜੇ ਕੋਈ ਬਾਈ ਆਊਗਾ, ਬਾਈ ਕਹਿੰਦਾ ਵੀ ਮਾਨਤਾਨ ਫੁੱਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂ। ਹਾਂ, ਤੁਸੀਂ ਦੱਸ ਦਿਓ ਜੀ ਕਿੰਨੇ ਦੀ ਦੇ ਦਈਏ, ਦੇ ਦਾਂਗੇ ਆਪਾਂ।
ਚੱਲ ਬਾਈ ਕੋਈ ਗੱਲ ਨਹੀਂ, ਉਹਦਾ ਜੇ ਕੋਈ ਆਊਗਾ ਉਹਦੇ ਨਾਲ ਗੱਲ ਕਰਕੇ ਨਾ, ਚੱਲ ਜਿਹੋ ਜਿਹਾ ਗਾਹਕ ਆਊਗਾ।
ਹਾਂ, ਤੁਸੀਂ ਆਖੋਗੇ ਵੀ ਆਪਣਾ ਪੰਜਾਬ ਨਾਲੋਂ ਰੇਟ ਘੱਟ ਨੇ ਜੀ, ਜਿਵੇਂ ਇਹਦਾ ਹੁਣ 1,89,000 80 ਕੋਈ ਮੰਨੋ, ਆਪਾਂ ਇਹ 1,70,000 ਦੀ ਮਸ਼ੀਨ ਦੇ ਦਾਂਗੇ।
ਠੀਕ ਹੈ। ਲਓ ਬਾਈ 1,70,000 ਦੀ 18 ਮਾਡਲ।
18 ਮਾਡਲ, ਨਾਲ ਦੇ ਟਾਇਰ, ਨਾਲ ਦੇ ਰੰਗ ਰੂਪ, ਸਾਰਾ ਕੁਝ ਨਾਲ ਦਾ।
ਠੀਕ ਹੈ। ਗੇੜਾ ਦੇ ਦੀ ਬਾਈ ਉੱਤੋਂ ਦੀ ਮਸ਼ੀਨ ਦੇ।
ਹਾਂਜੀ ਹਾਂ।
ਰੇਟ ਬਾਈ ਨੇ ਪਹਿਲਾਂ ਕਿਹਾ ਸੀ, ਕਹਿੰਦਾ ਵੀ ਰੇਟ ਤੁਸੀਂ ਸੋਚ ਨਹੀਂ ਸਕਦੇ ਆਪਾਂ।
ਪੰਜਾਬ ਨਾਲੋਂ ਰੇਟ ਆਪਣੇ 15-20 ਹਜ਼ਾਰ ਰੁਪਇਆ ਘੱਟ ਹੈ ਜੀ।
ਠੀਕ ਹੈ। ਬਾਈ ਕਹਿੰਦਾ ਵੀ ਆਪਾਂ ਉਹ ਰੇਟ 'ਚ ਮਸ਼ੀਨਾਂ ਦੇਣੀ ਆ।
ਹਾਂਜੀ ਹਾਂ, ਕਹਿਣ ਨੂੰ ਆਪਣਾ ਹਰਿਆਣੇ ਚ ਆ ਜਾਂਦਾ ਪਿੰਡ, ਆਪਣਾ ਇਧਰੋਂ ਮਾਨਸਾ ਜ਼ਿਲ੍ਹਾ ਆ ਗਿਆ, ਇਧਰੋਂ ਫਤਿਹਾਬਾਦ, ਜਮਾ ਹਰਿਆਣੇ ਪੰਜਾਬ ਦੀ ਹੱਦ ਤੇ ਬੈਠੇ ਆਪਾਂ।
ਬਾਈ ਆਪਣਾ ਰਤੀਏ ਤੋਂ ਭੂੰਦੜ ਕਿੰਨੇ ਕਿਲੋਮੀਟਰ ਪੈਂਦਾ?
8 ਕਿਲੋਮੀਟਰ ਹੈ ਜੀ।
ਰਤੀਏ ਤੋਂ ਭੂੰਦੜ 8 ਕਿਲੋਮੀਟਰ ਹੈ ਜੇ ਕਿਸੇ ਨੇ ਆਉਣਾ।
ਬੋਹਾ ਤੋਂ ਪੈਂਦਾ 13-14 ਜੀ।
ਠੀਕ ਹੈ।
ਹਾਂਜੀ ਹਾਂ। ਇੱਧਰ ਆ ਗਈ 2017 model KS,
ਤੇ ਆ ਗਈ KS 2017 model, 62 ਇੰਚੀ, ਤਿੰਨ ਪੱਖਿਆਂ 'ਚ।
ਤਿੰਨ ਪੱਖਿਆਂ ਵਾਲੀ ਹੈ ਜੀ। ਇਹ ਤਾਂ ਵੱਡੇ ਟਰੈਕਟਰ ਦੇ ਥੋੜ੍ਹਾ ਮੰਗ ਰਹਿੰਦੀ ਹੈ ਇਹ ਮਸ਼ੀਨਾਂ ਦੀ।
ਠੀਕ ਆ, ਤਿੰਨ ਪੱਖਿਆਂ 'ਚ KS ਦੀ ਬਈ ਊਂ ਵੀ ਮੰਗ ਰਹਿੰਦੀ ਆ।
ਹਾਂਜੀ ਹਾਂ।
ਤੇ
KS ਦਾ ਤੁਸੀਂ ਪੰਜਾਬ 'ਚ ਦੇਖ ਲਿਓ ਜੀ, ਮਾਡਲ ਤੋਂ ਟਪਾ ਕੇ ਰੇਟ ਲਿਖਿਆ ਹੋਊਗਾ। 17 ਮਾਡਲ, ਰੇਟ ਆਪਾਂ ਲਿਖਿਆ 1 ਲੱਖ ਕਿੰਨਾ ਲਿਖਿਆ ਹੋਇਆ ਜੀ? 62।
1,62,000, 17 ਮਾਡਲ, ਤਿੰਨ ਪੱਖਿਆਂ ਵਾਲੀ KS।
ਹਾਂ, 1.62 ਲਿਖਿਆ ਆਪਾਂ 1 ਲੱਖ।
ਬਾਈ ਇਹ ਰੀਪੇਂਟ ਪੂੰਟ ਤਾਂ ਨਹੀਂ ਕਰੀ ਹੋਈ ਕੋਈ ਮਾੜਾ ਮੋਟਾ?
ਪੇਂਟ ਮਾੜੀ ਮੋਟੀ ਨਾ ਜੀ ਕੇਸ ਤੇ ਪਾਪੜੀ ਆ ਜਾਂਦੀ ਹੈ, ਕਰੀ ਹੋਈ ਹੈ ਹਲਕੀ ਵੀ, ਲਾ ਲਓ 15% ਸਾਰੀ ਮਸ਼ੀਨ ਚੋਂ ਹੋਈ ਹੋਈ।
ਹਲਕੀ ਫੁਲਕੀ ਟੱਚਿੰਗ ਆ। ਬੈਕ ਬੁੱਕ ਲਬੇੜ ਲਬੂੜ ਦਿਖਾ ਦੀ ਬਾਈ।
ਹਾਂ, ਵੀ ਐ ਨਹੀਂ ਹੈਗਾ ਵੀ ਅੱਧ ਹੋ ਗਈ ਜਾਂ 30%, 15% ਕਰੀ ਹੈ।
ਠੀਕ ਹੈ।
ਹਾਂਜੀ ਹਾਂ।
ਇਹ ਬਾਈ 17 ਮਾਡਲ ਆ, 62 ਇੰਚੀ ਦੇ ਵਿੱਚ, ਤਿੰਨ ਪੱਖਿਆਂ ਵਾਲੀ, 1,62,000 ਰੇਟ।
ਰੇਟ 1,62,000 ਮੰਗਦੇ ਆ, 1,50,000 ਦੀ ਦੇ ਦਾਂਗੇ ਬਾਈ।
ਲਓ ਬਾਈ, ਬਾਈ ਕਹਿੰਦਾ 1.5 ਲੱਖ ਦੀ ਦੇ ਦਾਂਗੇ ਜੇ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ।
12,000 ਰੁਪਇਆ ਘਟਾਤਾ ਜੀ ਜਿੰਦੇ
ਬਾਈ ਕੋਲੇ ਆ ਕੇ ਗੱਲ ਕਰ ਦਿਓ, 12,000 ਰੁਪਇਆ ਘੱਟ ਦੇ ਦਾਂਗੇ।
1.5 ਲੱਖ ਦੀ ਦੇ ਦਾਂਗੇ।
ਬਾਈ ਕਹਿੰਦਾ 1.5 ਲੱਖ ਦੀ ਦੇ ਦਾਂਗੇ। ਤੇ ਲਵੇਟਾ ਲਬੂਟਾਂ ਦੀ ਮਸ਼ੀਨ ਚੈੱਕ ਕਰ ਲਓ ਬਾਈ, ਤਿੰਨ ਪੱਖਿਆਂ ਵਾਲੀ ਆ ਗਈ KS।
ਸੋਹਣੀਆਂ ਮਸ਼ੀਨਾਂ ਰੱਖਦੇ ਆ ਜੀ ਆਪਾਂ, ਕਬਾੜ ਜੀਆਂ ਨਹੀਂ ਰੱਖਦੇ।
ਇਹ ਮੰਨ ਲਓ ਲੋਕਲ ਚੱਲੀਆਂ ਹੋਈਆਂ ਮਸ਼ੀਨਾਂ, ਕੋਈ MP UP ਦਾ ਸੀਜ਼ਨ ਨਹੀਂ ਹੈਗਾ।
ਹਾਂ, ਕਈ ਵਾਰੀ ਤੁਹਾਡੀ ਵੀਡੀਓ ਦੇ ਦੇਖਣਗੇ ਜੀ ਦਰਸ਼ਕ ਲਾ ਲਓ, ਕਿਸਾਨ ਭਰਾ ਲਾ ਲਓ, ਉਹ ਸੋਚਦੇ ਵੀ ਹਰਿਆਣੇ 'ਚ ਜਾ ਰਹੇ ਨੇ ਬਾਈ।
ਹਾਂ,
ਉਹੀ ਗੱਲ ਆਪਾਂ ਬਿੰਦੇ ਬਿੰਦੇ ਕਹੇ, ਹਰਿਆਣਾ ਨਹੀਂ ਕਹਿ ਸਕਦੇ, ਮਾਨਸਾ ਜ਼ਿਲ੍ਹਾ ਲੱਗਦਾ ਇਧਰੋਂ ਸਾਨੂੰ, ਇਧਰੋਂ ਫਤਿਹਾਬਾਦ ਹੈ।
ਮੰਨ ਲਓ ਜਾਲ ਜੂਲੇ ਦੇ ਪੰਜਾਬ ਵਾਲੀ ਚੱਲਦੇ ਨੇ ਜਾਲ।
ਉਰੇ ਸਾਡਾ ਪੰਜਾਬ ਵਾਲਾ ਸਿਸਟਮ ਹੀ ਹੈ, ਐ ਨਹੀਂ ਹੈਗਾ ਵੀ ਤੂੜੀ ਮੋਟੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ। ਅੱਗੇ ਆ ਗਈ ਬਾਈ 19 ਮਾਡਲ
ਇਹ ਆ ਗਈ 19 ਮਾਡਲ 56 ਇੰਚੀ ਨਿਊ ਵਿਸ਼ਵਕਰਮਾ, ਜਿਹਦੀ ਪੂਰੀ ਮਾਰਕੀਟ ਰਹਿੰਦੀ ਹੈ।
ਨਿਊ ਵਿਸ਼ਵਕਰਮਾ। ਇਹਦੀ ਫੁੱਲ ਮਾਰਕੀਟ ਆ ਨਿਊ ਵਿਸ਼ਵਕਰਮਾ ਦੀ। 19 ਮਾਡਲ, 1,77,000 ਰੇਟ ਬਾਈ ਨੇ ਲਿਖਿਆ ਹੋਇਆ, ਕਹਿੰਦਾ ਵੀ 1,77,000 ਦੀ ਦੇ ਦਾਂਗੇ।
ਰੇਟ 177,
ਇਹ ਕਿੰਨੇ ਡਾ ਦੀ ਹੈ ਬਾਈ?
170 ਦੀ, 170 ਦੀ ਦੇ ਦਾਂਗੇ ਜੀ।
170 ਦੀ।
20,000 ਰੁਪਇਆ ਮਾਡਲ ਨਾਲੋਂ ਥੱਲੇ, 19 ਮਾਡਲ। ਮਾਡਲ ਦੀ ਕੋਈ ਵੀ ਮਸ਼ੀਨ ਹੈ ਸਾਡੀ ਜ਼ਿੰਮੇਵਾਰੀ ਰਹੂਗੀ। ਜੇ ਕੋਈ ਐਂ ਕਹਦੇ ਵੀ ਮਾਡਲ ਲਾ ਲਓ ਵੀ ਕਿਸੇ ਨੇ ਬਦਲਾ ਸਦਲੀ ਪਲੇਟਾਂ ਦੀ ਹੋ ਜਾਂਦੀ ਹੈ ਜਾਂ ਹੋਰ, ਆਹ ਪਲੇਟ ਵੀ ਦਿਖਾ ਦਿਓ ਜੀ, ਕੰਪਨੀ ਦੀ ਲੱਗੀ ਹੋਈ ਹੈ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ ਮਾਡਲ ਦੀ ਜ਼ਿੰਮੇਵਾਰੀ ਆ।
ਹਾਂ,
19 ਮਾਡਲ ਆ, 170 ਮੰਗਾ ਬਾਈ ਕਹਿੰਦਾ।
177 ਮੰਗੇ, 70 ਦੀ ਦੇ ਦਾਂਗੇ, 20,000 ਥੱਲੇ ਦੇ ਦਾਂਗੇ ਮਾਡਲ ਨਾਲੋਂ।
7000 ਉਡਾਤਾ ਬਾਈ ਨੇ, 1,70,000 ਦੀ ਬਾਈ ਕਹਿੰਦਾ ਦੇ ਦਾਂਗੇ ਮਸ਼ੀਨ। ਤੇ
ਆਹ 21 ਮਾਡਲ ਆ ਗਈ ਜੀ ਨਿਊ ਵਿਸ਼ਵਕਰਮਾ, ਇਹ ਆ ਗਈ 60 ਇੰਚੀ, ਇਹਦੀ ਵੀ ਮਾਰਕੀਟ ਥੋੜੀ ਜੀ 60 ਇੰਚੀ ਦੀ ਜ਼ਿਆਦਾ ਰਹਿੰਦੀ ਹੈ 56 ਨਾਲੋਂ।
ਨਿਊ ਵਿਸ਼ਵਕਰਮਾ ਇਹ ਆ ਗਈ 21 ਮਾਡਲ, 62 ਇੰਚੀ।
21 ਮਾਡਲ, ਇੱਧਰ ਪਲੇਟ ਦਿਖਾ ਦਿਓ ਜੀ ਮਾਡਲ ਦੀ।
ਮਾਡਲ ਦੀ ਪਲੇਟ ਦਿਖਾ ਦੀ ਬਾਈ। 1,93,000 ਰੇਟ ਭਰਿਆ ਹੋਇਆ ਬਾਈ ਨੇ। ਤੇ ਇਹ ਚੋਂ ਬਾਈ ਆਪਾਂ ਕਿੰਨੇ ਉਡਾ ਦਾਂਗੇ?
ਤੁਸੀਂ ਦੱਸ ਦਿਓ ਜੀ ਕਿੰਨੇ,
ਆਹ ਦੇਖ ਕੇ ਕਰ ਲਓ।
ਦੱਸ ਦਿਓ ਤੁਸੀਂ ਵੀ, ਦੱਸੋ ਕਿੰਨੇ ਦੀ ਦੇ ਦਈਏ।
ਚੱਲ ਕਰ ਦੋ ਫਿਰ 10,000 ਉਡਾ ਦੋ, 83 ਦੀ ਕਰ ਦੋ।
80 ਦੀ ਦੇ ਦਾਂਗੇ ਜੀ।
80 ਦੀ ਚੱਕੋ ਬਾਈ, ਬਾਈ ਨੇ ਆਫਰ ਕਰਤਾ 1,80,000 ਦੀ, 21 ਮਾਡਲ, ਹਾਂ ਜਾਂ ਨਾ, ਕੋਈ ਆ ਕੇ ਐ ਨਾ ਕਹੇ।
ਹਾਂ ਜੀ, 1,80,000 ਦੀ ਹਾਂ ਜਾਂ ਨਾ ਹੋਊਗੀ। ਹਾਂ, 30,000 ਰੁਪਇਆ ਥੱਲੇ ਆ ਪੰਜਾਬ ਨਾਲੋਂ।
ਠੀਕ ਹੈ,
21 ਮਾਡਲ ਦਾ ਪੰਜਾਬ 'ਚ 2.25 ਲੱਖ ਰੁਪਇਆ ਮੰਗਣਗੇ।
ਠੀਕ। ਇਹਦੇ ਬਾਈ ਲਵੇਟਾ ਲਬੂਟਾਂ ਦੀ ਮਸ਼ੀਨ ਕਿਵੇਂ ਆ
ਜਮਾ ਓਕੇ ਜੀ, ਜਾਲ ਜੂਲ ਛੁਰੀਆਂ ਦੇ ਇਕੱਲੇ ਪਾਸੇ ਬਦਲਨੇ ਪੈਣਗੇ।
ਬਾਈ? ਗੇੜਾ ਦੇ ਦੀ ਮਸ਼ੀਨ ਦੇ ਉੱਤੋਂ ਦੀ, ਮਸ਼ੀਨ ਪੂਰੀ ਸੋਹਣੀ ਆ।
ਕਾਲੀਆ ਮਗਰੋਂ ਖੋਲੀ।
ਕਾਟਰ ਕੂਟਰ ਪੂਰਾ ਐਨ ਵਧੀਆ ਪਿਆ ਇਹਦਾ ਰੰਗ ਰੁੰਗ ਜਮਾ ਓਕੇ ਦੀ ਰਿਪੋਰਟ ਪਈ ਆ।
ਨਾਲ ਦਾ ਜੀ, ਨਾਲ ਦਾ ਜ਼ਿੰਮੇਵਾਰੀ ਹੈ। ਆਹ ਦੇਖੋ ਜੀ, ਇੱਕ ਗੱਲ ਹੋਰ ਹੈ, ਬਾਕੀ ਤੁਹਾਨੂੰ ਵੀ ਨੌਲੇਜ ਹੈ, ਜਿਹੜੀਆਂ ਪਿਓਰ ਹਰਿਆਣੇ ਵਾਲੀਆਂ ਹੁੰਦੀਆਂ ਨੇ, ਗਾਹਾਂ ਬੱਟੇ ਬੁੱਟੇ ਵੱਜੇ ਹੁੰਦੇ ਨੇ, ਉਹਨਾਂ ਦੇ ਤਾਂ ਐੜੇ ਐੜੇ ਘਮੋੜੇ ਹੁੰਦੇ ਨੇ ਉਰੇ।
ਲਵੇਟਾਂ ਲਵੂਟਾਂ ਦੀ ਮਸ਼ੀਨ ਜਮਾ ਓਕੇ ਆ। ਠੀਕ ਹੈ ਬਾਈ, ਠੀਕ ਹੈ।
ਆਹ ਦੇਖੋ, ਸਾਫ਼ ਮਸ਼ੀਨਾਂ ਨੇ ਪੂਰੀਆਂ।
ਇਹਦੇ ਵੀ ਮਸ਼ੀਨ ਦੇ ਬਲੇਡਾਂ ਦੇ ਪਾਸੇ ਬਦਲ ਕੇ ਚਲਾਉਣੀ ਆ, ਇਹਦੇ ਵੀ ਪਾਸੇ ਬਦਲ ਕੇ ਚੱਲ ਜੂਗੀ ਮਸ਼ੀਨ ਬਾਈ।
ਆਹ ਟਾਪਾ ਚੱਕ ਦੇ। ਹਾਂਜੀ ਹਾਂ, ਆਹ ਦੇਖੋ ਜੀ ਮਾਮਲਾ, ਇਹ ਹੌਲੈਂਡ ਤੇ ਚੱਲੀ ਹੈ ਜੀ।
ਇਹ ਬਾਈ ਕਿਹੜੇ ਟਰੈਕਟਰ ਤੇ ਚੱਲੀ ਹੋਈ ਆ? ਹੌਲੈਂਡ ਤੇ। ਜੇ ਕਿਸੇ ਨੇ ਮੇਰੇ ਵੀਰ ਨੇ ਪੁਲੀਆਂ ਪਾਲੀਆਂ ਦਾ ਕੋਈ ਅਦਲਾ ਬਦਲੀ ਕਰਨੀ ਹੋਵੇ, ਜੇ ਕਿਸੇ ਨੇ ਪੁਲੀਆਂ ਪਾਲੀਆਂ ਦੀ ਅਦਲਾ ਬਦਲੀ ਕਰਨੀ ਹੋਵੇ,
ਦੇਖੋ, ਐ ਨਵੀਆਂ ਵਰਗੀਆਂ ਪਈਆਂ ਨੇ ਜੀ ਜਮਾਂ। ਉਹ ਹੋਰ ਮਸ਼ੀਨਾਂ ਚੋਂ ਆਪਣਾ ਨਗ ਦਾ ਨਗ ਪੂਰਾ ਕਰਦੇ, ਕਿਸੇ ਮਸ਼ੀਨ ਚੋਂ ਪੂਰੀ ਕੱਢ ਕੇ ਪਾ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ। ਜਿਹੜੀਆਂ ਮਸ਼ੀਨਾਂ ਇੱਥੇ ਖੜੀਆਂ ਨੇ, ਹਾਜ਼ਰ ਨੇ, ਇਹਨਾਂ ਚੋਂ ਕੋਈ ਮਰਜ਼ੀ ਬਦਲ ਸਕਦਾ।
ਹਾਂ, ਇਹਨਾਂ ਚੋਂ ਹੀ। ਹਾਂਜੀ ਹਾਂ।
62 ਇੰਚੀ ਦੇ ਵਿੱਚ ਆ ਗਈ ਬਾਈ ਇਹ।
ਹਾਂ, ਇਹ 60 ਇੰਚੀ ਆਉਂਦੀ ਹੈ ਜੀ।
ਠੀਕ ਹੈ, 60 ਇੰਚੀ ਤੇ ਕਾਟਰ ਕੂਟਰ ਦਾ ਬਾਈ ਰੰਗ ਦਿਖਾ ਦੀ, ਪੂਰਾ ਵਧੀਆ ਪਿਆ।
ਹਾਂ, ਤੇ
ਕੋਈ ਐ ਨਹੀਂ ਕਹਿ ਸਕਦੇ ਆਪਾਂ ਵੀ
ਕੋਈ 5-4 ਹਜ਼ਾਰ ਰੁਪਏ ਹੀ ਲੱਗੂਗਾ ਜੀ ਬਸ, ਵੀ ਵੱਧ ਤੋਂ ਵੱਧ।
ਐ ਨਹੀਂ ਕਹਿ ਸਕਦੇ ਵੀ ਜ਼ਿਆਦਾ ਚੱਲੀ ਆ ਮਸ਼ੀਨ, ਜੈਨੂਅਨ ਜੀ ਚੱਲੀ ਹੋਈ ਆ ਜਿੰਨੀ ਕੁ ਚੱਲੀ ਆ।
ਹਾਂ,
ਰੰਗ ਪੇਂਟ ਦੀ ਮਸ਼ੀਨ ਓਰੀਜਨਲ ਆ ਬਾਈ, ਕਿਤੇ ਵੀ ਟਚਿੰਗ ਫਚਿੰਗ ਕੁਛ ਵੀ ਨਹੀਂ ਹੈਗਾ।
ਇੱਧਰ ਆ ਗਈ ਜਗਜੀਤ 21 ਮਾਡਲ ਜੀ,
21 ਮਾਡਲ ਜਗਜੀਤ, ਇਹ ਕਿੰਨੇ ਇੰਚੀ ਚ ਆ ਗਈ ਬਾਈ?
ਇਹ ਵੀ 56 ਚ ਆ ਗਈ ਜੀ।
56 ਇੰਚੀ ਚ ਆ ਗਈ।
ਦੋ ਜਾਲ ਨੇ ਜੀ, ਇੱਕ ਜਾਲ ਜਮਾ ਆਣ ਲੱਗ ਜਮਾ ਨਵਾਂ,
ਠੀਕ ਆ, ਦੋ ਜਾਲ ਨੇ ਇਹਦੇ,
ਇੱਕ ਜਾਲ ਤਾਂ ਵਿੱਚ ਹੈ, ਇੱਕ ਆਣ ਲੱਗ ਜਮਾ ਨਵਾਂ, ਉਹ ਨਾਲ ਦੇਵਾਂਗੇ ਜੀ।
ਇੱਕ ਆਣ ਲੱਗ ਉਹ ਵੀ ਆਪਾਂ ਨਾਲ ਦੇਵਾਂਗੇ। ਠੀਕ ਹੈ, ਇਹਦਾ ਬਾਈ ਕੀ ਰੇਟ ਰਹਿਣ ਵਾਲਾ 21 ਮਾਡਲ ਦਾ?
ਇਹਦਾ ਰੇਟ ਜੇ ਤੁਸੀਂ ਜ਼ਿਮੀਂਦਾਰ ਲਾ ਲਓ ਵੀ ਵਪਾਰੀ ਕੋਲੇ ਜਾਓਗੇ ਤਾਂ 2.25 ਲੱਖ ਰੁਪਏ ਤੋਂ ਘੱਟ ਨਹੀਂ ਕੋਈ ਦਿੰਦਾ।
ਠੀਕ ਹੈ ਬਾਈ,
ਆਪਾਂ ਮੰਗਦੇ ਆਂ ਤਾਂ 2.17, 2,10,000 ਦੀ ਦੇ ਦਾਂਗੇ।
2,10,000 ਦੀ ਬਾਈ ਕਹਿੰਦਾ ਦੇ ਦਾਂਗੇ।
ਦੋ ਜਾਲ,
ਦੋ ਜਾਲ ਨੇ, ਇੱਕ ਜਮਾਨ ਲੱਗ ਆ, ਇੱਕ ਲੱਗਿਆ ਹੋਇਆ, ਇੱਕ ਜਾਲ ਇਹਦੇ ਵਿੱਚ ਆ, ਇੱਕ ਨਵਾਂ ਨਾਲ ਦੇਵਾਂਗੇ।
10,000 ਦਾ ਤਾਂ ਜਾਲ ਹੀ ਹੋ ਗਿਆ, ਦੋ ਦੀ ਕੋਈ ਰਹਿ ਗਈ ਮਗਰ, ਇੱਕ ਜਮਾ ਆਣ ਲੱਗ ਦੇਵਾਂਗੇ ਨਾਲ।
ਠੀਕ ਹੈ, 21 ਮਾਡਲ ਆ ਬਾਈ, ਮਸ਼ੀਨ ਪੂਰੀ ਜੈਨੂਅਨ ਆ, ਕੋਈ ਰੀਪੇਂਟ ਨਹੀਂ ਕਿਤੋਂ, ਕੋਈ ਟਚਿੰਗ ਫਚਿੰਗ ਨਹੀਂ, ਕੋਈ ਐ ਨਹੀਂ ਹੈਗਾ ਵੀ ਬੈਲਡ ਬੂਲਡ ਦੇ ਲੱਗਿਆ ਮਸ਼ੀਨ ਤੇ।
ਮਾਡਲ ਦੀ ਉਧਰੋਂ ਪਲੇਟ ਦਿਖਾ ਦਿਓ ਜੀ ਪਰਲੇ ਪਾਸੋਂ।
ਪੂਰੀ ਸੋਹਣੀ ਮਸ਼ੀਨ ਆ। ਟਾਇਰ ਨਾਲ ਦੇ ਹਨਾ ਬਾਈ ਇਹਦੇ,
ਹਾਂਜੀ ਹਾਂ, ਇਧਰੋਂ ਦਿਖਾ ਦਿਓ ਜੀ ਮਾਡਲ, ਮਗਰੋਂ ਚੱਕੀ ਗਲੀ।
ਬੈਕ ਤੋਂ ਦਿਖਾ ਦੀ ਬਾਈ।
ਲਵੇਟ ਲਬੂਟ ਨਾਲ ਦੇ ਨੇ ਜੀ ਹਲੇ।
ਲਵੇਟ ਲਬੂਟ ਨਾਲ ਦੇ ਆ 21 ਮਾਡਲ ਦੇ। ਪੱਖੇ ਪੁੱਖੇ ਜਮਾਂ ਬਾਈ ਓਕੇ ਪਈ ਆ ਵਿੱਚੋਂ ਮਸ਼ੀਨ, ਕਿਤੋਂ ਕੋਈ ਆਪਾਂ ਐ ਨਹੀਂ ਕਹਿ ਸਕਦੇ ਵੀ ਉੱਥੋਂ ਫੁੱਟੀ ਆ ਜਾਂ ਖਰੀ ਆ ਹਨਾ।
ਪੱਖੇ ਜਮਾ ਨਵੇਂ ਨੇ ਜੀ। ਆ ਦੇਖੋ। ਜਿਵੇਂ ਆਹ ਰੰਗ ਜ਼ਿਮੀਂਦਾਰ ਨੇ ਆਪ ਮਾਰਿਆ, ਪਤਾ ਕਾਹਤੋਂ ਜੀ?
ਠੀਕ ਹੈ,
ਇਹ ਅੰਦਰ ਉਹੀ ਗੱਲ ਹੈ, ਪਾਣੀ ਪੂਣੀ ਨਾਲ ਮਾੜੀ ਜਰਜੀ ਲੱਗ ਜਾਂਦੀ ਹੈ, ਇਹ ਮਾੜਾ ਜਿਹਾ ਊਂ ਮਾਰਿਆ ਹੋਇਆ, ਬਾਹਰੋਂ ਨਹੀਂ ਕਿਤੇ ਵੀ ਵੱਜਿਆ ਹੋਇਆ, ਪੱਖੇ ਜਮਾ ਨਵੇਂ।
ਉਹ ਤਾਂ ਚੱਲ ਕੋਈ ਨਾਰਮਲ ਗੱਲ ਆ ਗਈ ਬਾਈ। ਜੇ ਕਿਸੇ ਮੇਰੇ ਬਾਈ ਨੇ ਆਉਣਾ ਤਾਂ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾ ਦਾਂਗੇ।
ਹਾਂਜੀ,
ਰਤੀਏ ਤੋਂ 8 ਕਿਲੋਮੀਟਰ, ਬੋਹਾ ਤੋਂ ਕਿੰਨੇ ਕਿਲੋਮੀਟਰ ਆ ਬਾਈ?
ਬੋਹਾ ਤੋਂ 13 ਪੈ ਜੂਗਾ ਜੀ, 13 15 ਬਸ।
ਬੋਹਾ ਤੋਂ 13 ਕਿਲੋਮੀਟਰ, ਪਿੰਡ ਭੂੰਦੜ।
ਆਹ ਦੇਖੋ ਜੀ,
ਤੇ ਬਾਈ ਆਹ ਦਿਖਾ ਦੀ
21 ਮਾਡਲ ਹੈ ਜੀ।
21 ਮਾਡਲ ਆ, ਪਲੇਟ ਨੰਬਰ ਪਲੇਟ ਦਿਖਾ ਦੇ ਇਹਦੀ।
ਇਧਰੋਂ ਪੰਚ ਵੀ ਦਿਖਾ ਸਕਦੇ ਹੋ ਜੀ,
ਬਾਈ ਕੋਲੇ ਬਾਈ ਜੈਨੂਅਨ ਜਿਹਾ ਕੰਮ ਆ ਸਾਰਾ, ਜਿਹੜੀਆਂ ਮਸ਼ੀਨਾਂ ਖੜੀਆਂ ਨੇ ਸਾਰੀਆਂ ਐਨ ਜਮਾ ਵਧੀਆ, ਪੂਰੀਆਂ ਵਧੀਆ ਕੰਡੀਸ਼ਨ 'ਚ ਮਸ਼ੀਨਾਂ ਖੜੀਆਂ ਬਾਈ ਕੋਲੇ।
ਇਧਰੋਂ ਪੰਚ ਵੀ ਦਿਖਾ ਸਕਦੇ ਹੋ, ਕਈ ਵਾਰੀ ਕੋਈ ਪਲੇਟ ਬਦਲ ਦਿੰਦਾ। ਆਹ ਦੇਖੋ ਜੀ 21
ਕੋਈ ਐ ਨਹੀਂ ਹੈਗਾ ਵੀ ਰੱਚੜ ਜਾਂ ਮਾਲ ਹੂ ਕਬਾੜ ਜਾਂ, ਪੂਰੀਆਂ ਵਧੀਆ ਜੇ ਕਿਸੇ ਬਾਈ ਨੇ ਲੈਣੀ ਆ।
ਗਮੋੜੀ ਸ਼ਮੋੜੀ ਕੋਈ
ਇਹ 20 ਮਾਡਲ ਹੈ, ਰੇਟ 1,97,000।
ਨਵੇਂ ਟਾਇਰ ਨੇ ਜਮਾਂ ਨਵੇਂ, 13,000 ਦੇ ਜਮਾਂ ਨਵੇਂ ਟਾਇਰ ਪਾਏ ਨੇ ਜੀ 911 ਵਾਲੇ।
911 ਦੇ ਟਾਇਰ ਆ ਨਾ ਬਈ? ਠੀਕ ਹੈ,
ਬਸ ਲਾ ਲਓ ਟਾਇਰ ਪਾ ਕੇ ਸ਼ਹਿਰ ਤੋਂ ਪਿੰਡੀ ਆਈ ਹੈ।
911 ਦੇ ਟਾਇਰ ਨੇ ਨਵੇਂ ਤੇ 20 ਮਾਡਲ ਆ।
ਦੋ ਜਾਲ ਨੇ ਇਹਦੇ ਨਾਲ।
ਇਹਦੇ ਨਾਲ ਵੀ ਦੋ ਜਾਲ, ਇੱਕ ਨਵਾਂ ਹੈ, ਦੋਨੇ ਲੱਗੇ ਹੋਏ ਚੱਲੇ ਹੋਏ।
ਹਾਂਜੀ, ਨਹੀਂ ਦੋਨੇ ਚੱਲੇ ਹੋਏ ਨੇ, ਦੋ ਜਾਲ ਨੇ।
ਠੀਕ ਹੈ, ਕਿੰਨੇ ਸਰੀਆਂ ਵਾਲੇ ਜਾਲ ਨੇ ਬਾਈ ਇਹਦੇ?
ਸਰੀਏ ਨਹੀਂ ਗਿਣੇ ਜੀ, ਆਪਣੇ ਲੋਕਲ ਵਾਲੀਆਂ ਹੀ ਨੇ ਮਸ਼ੀਨਾਂ ਤੁਹਾਨੂੰ ਦੱਸਿਆ।
ਠੀਕ ਹੈ, ਪੰਜਾਬ ਵਾਲੀਆਂ ਹੀ ਨੇ ਲੋਕਲ।
ਹਾਂ,
ਇਹ ਟਾਇਰ ਆਪਾਂ ਆਪ ਪਵਾਏ ਨੇ?
ਇਹ ਨਾ ਜੀ ਇੱਕ ਟਾਇਰ ਬਗੀ ਆਉਂਦੀ ਮਸ਼ੀਨ ਦਾ ਪਾਟ ਗਿਆ ਸੀ, ਫਿਰ ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਵੀ ਪੁਰਾਣੇ ਧਰਾਣੇ ਪਾ ਦਈਏ, ਜਮਾਂ ਨਵੇਂ ਪਾਏ ਨੇ।
ਅੱਛਾ ਠੀਕ ਹੈ, ਠੀਕ ਹੈ। 20 ਮਾਡਲ ਆ ਬਾਈ, ਕੀ ਰੇਟ ਕਰਦੀ ਇਹਦਾ ਫਿਰ?
ਮੰਗਦੇ 197 ਆ ਜੀ, ਦੋ ਜਾਲ ਹੋ ਗਏ ਕਿ 13,000 ਦੇ ਤਾਂ ਟਾਇਰ ਹੀ ਹੋ ਗਏ ਜੀ,
ਠੀਕ ਹੈ,
ਜਮਾਂ ਨਵੇਂ ਪਾਤੇ ਜੀ।
197 ਰੇਟ ਹੈ ਇਹਦਾ।
ਹਾਂਜੀ,
ਤੇ ਕਿੰਨੇ ਦੀ ਦੇ ਦਾਂਗੇ ਫਿਰ ਆਪਾਂ?
ਇਹ ਹਾਂ ਨਾ 94 ਦੀ ਦੇ ਦਾਂਗੇ।
1,94,000 ਦੀ।
ਹਾਂਜੀ, ਦੋ ਜਾਲ ਜਮਾਂ ਨਵੇਂ ਟਾਇਰ, 94 ਚ ਤੁਸੀਂ ਉਹੀ ਗੱਲ ਹੈ 13,000 ਦੇ ਤਾਂ ਟਾਇਰ ਹੀ ਕੱਢ ਦੋ, 80 ਦੀ ਰਹਿ ਗਈ ਮਗਰ, 80 ਚੋਂ ਫਿਰ 7-8 ਹਜ਼ਾਰ ਦਾ ਜਾਲ ਕੱਢ ਦੇ, ਫਿਰ ਜਾਲ ਵੀ ਦੋ ਹੋ ਗਏ,
ਠੀਕ ਹੈ, ਬਾਈ ਕਹਿੰਦਾ 1,94,000 ਦੀ ਦੇ ਦਾਂਗੇ, ਦੋ ਜਾਲ ਨੇ, 1,94,000 ਦੀ ਬਾਈ ਕਹਿੰਦਾ ਦੇ ਦਾਂਗੇ।
20,000 ਦਾ ਤਾਂ ਉੱਤੇ ਸਮਾਨ ਹੀ ਹੋ ਗਿਆ ਟਾਇਰਾਂ ਦੇ ਤੇ ਜਾਲ ਸੁਦੇ।
ਠੀਕ ਹੈ ਬਾਈ, ਦਿਖਾ ਦੀ ਕਟਰ ਕੁਟਰ ਚੋਂ ਮਸ਼ੀਨ ਪੂਰੀ ਬਾਈ।
ਚੱਲੀ ਬਹੁਤ ਘੱਟ ਹੀ, ਪਾਈਪਾਂ ਨਾਲ ਦੀਆਂ ਨੇ, ਹਲੇ ਰੰਗ ਐ ਪਿਆ ਜਮੀ, ਇਹਦਾ ਬਾਹਲੀ ਘੱਟ ਚੱਲੀ ਹੋਈ ਹੈ।
ਠੀਕ ਹੈ, ਮਸ਼ੀਨ ਪੂਰੀ ਜੈਨੂਅਨ ਆ ਬਾਈ, ਇਹਦੇ ਕੋਈ ਰੀਪੇਂਟ ਵਗੈਰਾ ਕੁਝ ਨਹੀਂ ਹੈਗਾ, ਜਮਾ ਨਾਲ ਦੀ ਹੈ, ਓਰੀਜਨਲ ਆ।
ਨਾ ਜੀ ਨਾ, ਸਾਰੀਆਂ ਜੈਨੂਅਨ ਨੇ ਜੀ ਮਸ਼ੀਨਾਂ ਆਪਣੇ ਕੋਲ। ਬਾਕੀ ਰਤੀਏ ਖੜੀਆਂ ਨੇ ਜੀ ਆਪਣੀਆਂ ਤਿੰਨ ਕੁ ਮਸ਼ੀਨਾਂ।
ਰਤੀਏ ਕਿਹੜੀਆਂ ਕਿਹੜੀਆਂ ਮਸ਼ੀਨਾਂ ਖੜੀਆਂ ਬਾਈ?
ਇੱਕ ਖੜਾ 20 ਮਾਡਲ ਜਗਜੀਤ ਦਾ ਚੌਪਰ, ਪੂਰਾ ਸਾਫ ਸੁਥਰਾ ਇਹਨਾਂ ਵਰਗਾ ਹੀ, ਕਿ ਫੋਟੋ ਇਸ ਟਾਈਮ ਅਸੀਂ ਖਿੱਚੀ ਨਹੀਂ ਹੋਈ ਉਹਦੀ, ਤੇ ਉਹ ਆਪਾਂ ਦੇ ਦਾਂਗੇ, ਮੰਗਦੇ 1,70,000, 60 ਦਾ ਦੇ ਦਾਂਗੇ, ਹਾਂ ਜਾਂ ਨਾ।
ਠੀਕ ਹੈ, ਚੌਪਰ ਖੜਾ ਜਗਜੀਤ ਦਾ। ਠੀਕ ਹੈ, ਠੀਕ ਹੈ, 1,60,000 ਦਾ ਚੌਪਰ ਦੇ ਦਾਂਗੇ, 20 ਮਾਡਲ।
ਹਾਂ 20 ਮਾਡਲ। ਹਾਂਜੀ, ਤੇ ਇੱਕ ਖੜੀ ਹੈ ਜਸਵੰਤ 15 ਮਾਡਲ।
ਠੀਕ ਹੈ ਬਾਈ, ਜਸਵੰਤ 15 ਮਾਡਲ।
ਹਾਂਜੀ, ਪੂਰੀ ਸਾਫ ਸੁਥਰੀ, ਉਹ ਆਪਾਂ ਦੇ ਦਾਂਗੇ 1,12,000 ਦੀ, ਹਾਂ ਜਾਂ ਨਾ, ਮੰਗੀ ਕਿੰਨਾ ਜਾਈਏ।
ਠੀਕ ਹੈ, 1,12,000 ਦੀ 15 ਮਾਡਲ ਜਸਵੰਤ।
ਹਾਂਜੀ, 15 ਮਾਡਲ। ਹਾਂਜੀ, ਤੇ ਇੱਕ ਉਹ ਖੜੀ ਆ ਨਿਊ ਵਿਸ਼ਵਕਰਮਾ ਉਧਰ।
ਠੀਕ ਹੈ, ਅੱਗੇ ਆ ਗਈ ਬਾਈ 13 ਮਾਡਲ ਨਿਊ ਵਿਸ਼ਵਕਰਮਾ, ਇਹ ਕਿੰਨੇ ਦੇ ਦਾਂਗੇ ਬਾਈ ਆਪਾਂ?
ਇਹਦੇ ਟਾਇਰ ਜਮਾ ਨਵੇਂ ਨੇ ਜੀ, ਪਿਛਲੀ ਵਾਰ ਪਾਏ ਸੀ।
ਠੀਕ ਹੈ,
ਇਹ ਦੇ ਦਾਂਗੇ 1,10,000 ਦੀ, ਹਾਂ ਜਾਂ ਨਾ।
ਠੀਕ ਹੈ, 1,10,000 ਦੀ 13 ਮਾਡਲ ਦੇ ਦਾਂਗੇ।
ਹਾਂ, ਇਹ ਆਪਾਂ ਘਰੇ ਚਲਾਈ ਤੀ।
ਇੱਕ ਬਾਈ ਆਪਾਂ ਮਸ਼ੀਨ ਜਿਹਨੇ ਲੈਣੀ ਹੈ ਹਨਾ, ਲੈਣੀ ਆ ਤਾਂ ਸਾਰਿਆਂ ਨੇ, ਜਿਹਨੇ ਲੈਣੀ ਹੈ ਮਸ਼ੀਨ, ਮੰਨ ਲਓ ਕਿਸੇ ਤੋਂ ਵੀ ਲੈਣੀ ਆ, ਬਾਈ ਥੋੜਾ ਜਿਹਾ ਕਰੋਪੀ ਦਾ ਸ਼ਿਕਾਰ ਹੋਇਆ ਹੋਇਆ, ਇੰਨਾ ਕੁ ਧਿਆਨ ਰੱਖ ਕੇ ਵੀਡੀਓ ਨੂੰ ਸ਼ੇਅਰ ਕਰਕੇ ਆ ਜਿਓ ਤੇ ਬਾਈ ਤੋਂ ਬਾਈ ਮਸ਼ੀਨਾਂ ਲਓ ਵੱਧ ਤੋਂ ਵੱਧ, ਤਾਂ ਕਿ ਬਾਈ ਦੀ ਹੈਲਪ ਹੋ ਸਕੇ।
ਹਾਂਜੀ, ਬਾਕੀ।